ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਗੁਰੂ ਮਹਾਰਾਜ ਨੇ ਸਾਡੀ ਝੋਲੀ ਵਿੱਚ ਪਾਈ ਹੈ ਤੇ ਉਹਦਾ ਮਨੋਰਥ ਸੱਚੇ ਪਾਤਸ਼ਾਹ ਨੇ ਦੱਸਿਆ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲੈ। ਇਹਦੀ ਜ਼ਰੂਰਤ ਸਾਰਿਆਂ ਨੂੰ ਹੈ। ਸਚਿਆਰ ਸਾਰਿਆਂ ਨੇ ਬਣਨਾ, ਝੂਠ ਸਾਰਿਆਂ ਨੇ ਛੱਡਣਾ ਹੈ। ਪਰਮੇਸ਼ਰ ਦੇ ਤੱਕ ਪਹੁੰਚਣ ਦਾ ਰਾਹ ਹੀ ਇਹ ਹੈ, ਗੁਰੂ ਦੇ ਨਾਲ ਇੱਕਮਿਕ ਹੋਣ ਦਾ ਰਾਹ ਹੀ ਇਹ ਹੈ ਕਿ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਝੂਠ ਹੈ ਜਿਹੜਾ ਉਹ ਬਾਹਰ ਕੱਢਣਾ ਪਏਗਾ। ਤੇ ਸੱਚੀ ਗੱਲ ਇਹ ਹੈ ਵੀ ਸਮੇਤ ਮੇਰੇ ਅਸੀਂ ਸਾਰੇ ਹੀ ਬਹੁਤੇ ਸਿਰਫ ਝੂਠਾ ਜੀਵਨ ਬਤੀਤ ਕਰਦੇ ਹਾਂ। ਅਸੀਂ ਜੋ ਹਾਂ ਉਹ ਦਿਸਦੇ ਨਹੀਂ, ਜੋ ਦਿਸਦੇ ਹਾਂ ਉਹ ਅਸੀਂ ਹਾਂ ਨਹੀਂ। ਜੀਵਨ ਦੇ ਵਿੱਚ ਥਾਂ ਥਾਂ ਦੇ ਉੱਤੇ ਸਾਡੇ ਅੰਦਰ ਕਮੀਆਂ, ਤਰੁੱਟੀਆਂ, ਔਗਣ ਭਰੇ ਪਏ ਆ, ਪਰ ਹਮੇਸ਼ਾ ਅਸੀਂ ਉਹਨਾਂ ਨੂੰ ਲੁਕਾ ਛੁਪਾ ਕੇ ਆਪਣੇ ਆਪ ਨੂੰ ਬਹੁਤ ਵਧੀਆ ਪੇਸ਼ ਕਰਦੇ ਹਾਂ। ਦੂਸਰਿਆਂ ਦਾ ਕੋਈ ਗੁਣ ਵੀ ਚੰਗੇਰਾ ਹੋਵੇ, ਉਹਨੂੰ ਛਟਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਨਵਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਤਿਗੁਰੂ ਸਾਨੂੰ ਦੱਸਦੇ ਆ ਵੀ ਸਿੱਖ ਦਾ ਜੀਵਨ ਤੇ ਇੰਨਾ ਜ਼ਿਆਦਾ ਉੱਚਾ ਹੈ ਨਾ, ਕੋਈ ਗੁਰੂ ਨੂੰ ਵੇਖ ਲਵੇ ਤੇ ਸਿੱਖ ਨੂੰ ਵੇਖ ਲਵੇ, ਦੋਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਭਿੰਨਤਾ ਰਹਿ ਨਹੀਂ ਜਾਂਦੀ ਕਿ ਦੋਨਾਂ ਵਿੱਚੋਂ ਇੱਕੋ ਜਿਹਾ ਹੀ ਆਦਰਸ਼ ਹੈ ਜਿਹੜਾ ਉਹ ਰੂਪਮਾਨ ਹੁੰਦਾ ਹੈ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਪਰ ਜਦੋਂ ਆਪਾਂ ਦੇਖਦੇ ਹਾਂ ਨਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਜੋ ਬਖਸ਼ਿਸ਼ਾਂ ਸੱਚੇ ਪਾਤਸ਼ਾਹ ਨੇ ਕੀਤੀਆਂ ਨੇ, ਅੱਜ ਕਿਤੇ ਨਾ ਕਿਤੇ ਅਸੀਂ ਉਹਦੇ ਤੋਂ ਵਿਰਵੇ ਹੋ ਰਹੇ ਹਾਂ। ਤੇ ਉਹਦਾ ਵੱਡਾ ਕਾਰਨ ਇਹੀਓ ਹੈ ਕਿ ਸਾਨੂੰ ਭੁੱਲ ਹੀ ਗਿਆ ਸੀ ਗੁਰੂ ਕੋਲ ਲੈਣ ਕੀ ਜਾਣਾ ਹੈ। ਸਤਿਗੁਰੂ ਫੁਰਮਾਇਆ ਕਾਰੀ ਏਹ ਕਰੇਹੁ, ਗੁਰੂ ਦੁਆਰੈ ਹੋਏ ਕੇ ਸਾਹਿਬ ਸਮਾਲੇ। ਗੁਰਦੁਆਰੇ ਜਾ ਕੇ ਤੇ ਅਸੀਂ ਸਾਹਿਬ ਦੀ ਸੰਭਾਲ ਕਰਨੀ ਸੀ, ਤੇ ਸਾਹਿਬ ਦੀ ਸੰਭਾਲ ਕਰਨ ਤੋਂ ਭਾਵ ਸੀ ਰੱਬੀ ਗੁਣਾਂ ਦੀ ਸੰਭਾਲ ਕਰਨੀ, ਸਤ ਸੰਤੋਖ ਨਾਮ ਦੀ ਸੰਭਾਲ ਕਰਨੀ, ਜੋ ਮਹਾਰਾਜ ਨੇ ਸ਼ਬਦ ਵਿੱਚ ਪਾ ਕੇ ਸਾਨੂੰ ਦਿੱਤਾ ਹੈ। ਮੇਰੇ ਵਰਗਿਆਂ ਨੇ ਕੰਠਾਗ੍ਰਸਤ ਤੇ ਬੜਾ ਕੀਤਾ, ਪਰ ਭੁੱਲ ਹੀ ਗਏ ਕਿ ਗੁਰੂ ਨੇ ਤੇ ਜੀਵਨ ਦਾ ਸਿਖਰ ਦੱਸਿਆ ਹੈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ। ਸਾਡੇ ਵਿੱਚੋਂ ਗੁਰਬਾਣੀ ਦੀ ਮਹਿਕ ਆਉਣੀ ਚਾਹੀਦੀ ਹੈ ਜੀ।
ਬਹੁਤ ਜ਼ਰੂਰੀ ਹੈ। ਇਸ ਲਈ ਕੋਸ਼ਿਸ਼ ਕਰੀਏ ਗੁਰਬਾਣੀ ਦੇ ਨਾਲ ਜੁੜੀਏ, ਸਤ ਸੰਗਤ ਦਾ ਨੇਮ ਬਣਾਈਏ ਤੇ ਗੁਰੂ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਭੁੱਲੇ ਹੋਏ ਹਾਂ, ਬਖਸ਼ ਲਓ। ਕੰਠ ਤੋਂ ਸ਼ੁਰੂ ਕਰੀਏ, ਹੌਲੀ ਹੌਲੀ ਹਿਰਦੇ ਦੇ ਵਿੱਚੋਂ ਵੀ ਇਹ ਵੇਦਨਾ ਨਿਕਲੇਗੀ। ਤੇ ਸਤਿਗੁਰੂ ਤੇ ਸਮਰੱਥ ਹੈ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।